Khushi Punjaban ਦੇ ਬੇਟੇ ਰਾਜਾ ਨੂੰ ਲੈ ਕੇ ਸਾਹਮਣੇ ਆਈ ਕਾਲ ਰਿਕਾਰਡਿੰਗ ਤੋਂ ਬਾਅਦ ਸਾਰੇ ਇਹੀ ਜਾਣਨਾ ਚਾਹੁੰਦੇ ਨੇ ਕਿ ਕੀ ਰਾਜਾ ਦੀ ਕਸਟਡੀ Vivek Choudhary ਕੋਲ ਜਾ ਚੁੱਕੀ ਹੈ, ਕੀ ਡਾਈਵੋਰਸ ਤੋਂ ਬਾਅਦ ਰਾਜਾ Vivek Choudhary ਦੀ ਫੈਮਿਲੀ ਦੇ ਕੋਲ ਹੀ ਰਹੇਗਾ? ਤਾਂ ਤੁਹਾਨੂੰ ਦੱਸ ਦਈਏ, ਹਾਲੇ ਤੱਕ ਇਦਾਂ ਦਾ ਕੁਝ ਵੀ ਨਹੀਂ ਹੋਇਆ, ਕਿਉਂਕਿ ਹਾਲੇ khushi punjaban ਤੇ Vivek Choudhary ਦੇ ਡਾਈਵੋਰਸ ਦਾ ਕੇਸ ਚੱਲ ਰਿਹਾ ਏ। ਦੋਨਾਂ ਨੂੰ ਅਲੱਗ ਹੋਇਆਂ ਨੂੰ ਟੋਟਲ 5 ਮੰਥਸ ਹੋ ਗਏ ਨੇ ਅਤੇ ਡਾਈਵੋਰਸ ਇੰਨੀ ਜਲਦੀ ਨਹੀਂ ਹੁੰਦਾ, 6 ਮੰਥ ਦੇ ਬਾਅਦ ਹੀ ਉਹਨਾਂ ਦਾ ਡਾਈਵੋਰਸ ਹੋਵੇਗਾ। ਇਹ ਦੋਨੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਲਗਭਗ 5 ਮਹੀਨੇ ਤੋਂ ਗਾਇਬ ਨੇ, ਜਿਸ ਦਾ ਮਤਲਬ ਹੈ ਕਿ ਇਹਨਾਂ ਕੋਲ ਹਾਲੇ ਵੀ 1 ਮੰਥ ਪਿਆ ਹੈ ਆਪਣੇ ਵਿਚਾਲੇ ਸਭ ਕੁਝ ਸੌਰਟ ਆਊਟ ਕਰਨ ਲਈ। ਪਰ ਸੋਸ਼ਲ ਮੀਡੀਆ ਤੇ ਸਾਹਮਣੇ ਆ ਰਹੀਆਂ ਕਾਲ ਰਿਕਾਰਡਿੰਗਸ ਅਤੇ ਵੀਡੀਓਜ਼ ਤੋਂ ਤਾਂ ਇਹੀ ਪਤਾ ਚੱਲ ਰਿਹਾ ਹੈ ਕਿ ਸ਼ਾਇਦ ਇਹਨਾਂ ਵਿਚਾਲੇ ਕੁਝ ਵੀ ਠੀਕ ਨਹੀਂ ਹੋਵੇਗਾ, ਕਿਉਂਕਿ ਸਾਹਮਣੇ ਆਈ ਆਡੀਓ ਦੇ ਵਿੱਚ khushi punjaban ਦਾ ਸਹੁਰਾ ਅਤੇ ਉਸ ਦਾ ਪਤੀ ਉਸ ਨੂੰ ਗਾਲਾਂ ਕੱਢਦੇ ਹੋਏ ਦਿਖਾਈ ਦਿੱਤੇ ਸੀ ਅਤੇ ਉਸ ਦੇ ਨਾਲ ਬਹੁਤ ਹੀ ਬਦਤਮੀਜ਼ੀ ਦੇ ਨਾਲ ਗੱਲ ਕਰ ਰਹੇ ਸਨ। ਇਸ ਕਪਲ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਸਾਹਮਣੇ ਆ ਕੇ ਹਾਲੇ ਤੱਕ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ ਕਿ ਆਖਿਰ ਇਹਨਾਂ ਵਿਚਾਲੇ ਕੀ ਹੋਇਆ ਏ ਅਤੇ ਇਹਨਾਂ ਦਾ ਡਾਈਵੋਰਸ ਫਾਈਨਲੀ ਹੋਣ ਜਾ ਰਿਹਾ ਏ ਜਾਂ ਨਹੀਂ ਅਤੇ ਰਾਜਾ ਕਿਸ ਨਾਲ ਰਹੇਗਾ। ਵੈਲ, ਉਮੀਦ ਕਰਦੇ ਹਾਂ ਕਿ ਦੋਨਾਂ ਵਿੱਚੋਂ ਕੋਈ ਜਲਦ ਹੀ ਸੋਸ਼ਲ ਮੀਡੀਆ ਤੇ ਸਾਹਮਣੇ ਆ ਕੇ ਇਸ ਗੱਲਾਂ ਬਾਰੇ ਖੁਲਾਸਾ ਕਰੇਗਾ। ਤੁਹਾਨੂੰ ਦੱਸ ਦਈਏ, Vivek Choudhary ਅਤੇ khushi punjaban ਦੀ ਸੋਸ਼ਲ ਮੀਡੀਆ ਤੇ ਬਹੁਤ ਹੀ ਵਧੀਆ ਫੈਨ ਫੋਲੋਇੰਗ ਸੀ, ਪਰ ਕੁਝ ਗਲਤੀਆਂ ਦੇ ਚੱਲਦੇ ਦੋਨੋਂ ਹੀ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੋਂ ਬੀਤੇ ਕਈ ਮਹੀਨਿਆਂ ਤੋਂ ਗਾਇਬ ਹੋ ਚੁੱਕੇ ਨੇ।